ਤਰੀਕ ਸਤਾਈ ਮਾਰਚ ਦੋ ਹਜ਼ਾਰ ਚੌਵੀ। ਸਮਾਜ ਨੂੰ ਇੱਕ ਸੁਨੇਹਾ ਦੇਣ ਲੱਗਿਆ, ਜੇ ਸੁਨੇਹਾ ਚੰਗਾ ਲੱਗੇ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਤੇ ਪੇਜ ਨੂੰ ਫੋਲੋ ਵੀ ਕਰ ਲਿਓ। ਸਤਾਈ ਮਾਰਚ ਨੂੰ ਦੁਪਹਿਰੇ ਗਿਆਰਾਂ ਵਜੇ ਦਾ ਸਮਾਂ, ਇੱਥੇ ਦਾਸ ਨੇ ਖੱਡਾ ਦੇਖਿਆ, ਮੋੜੀ ਰੱਖੀ, ਇੱਟਾਂ ਰੱਖੀਆਂ, ਇੱਥੇ ਹੀ ਖੜਾ ਰਿਹਾ, ਲਾਈਵ ਹੋ ਕੇ ਲੋਕਾਂ ਨੂੰ ਸੁਨੇਹਾ ਵੀ ਦਿੱਤਾ, ਤਾਂ ਜਗ੍ਹਾ ਜਗ੍ਹਾ ਫੋਨ ਕਰਕੇ ਇਸ ਨੂੰ ਭਰਨ ਲਈ ਅਪੀਲ ਵੀ ਕੀਤੀ। ਇੱਕ ਛੋਟਾ ਜਿਹਾ ਉਪਰਾਲਾ, ਕੀਮਤੀ ਜ਼ਿੰਦਗੀਆਂ ਬਚ ਸਕਦੀਆਂ ਜੇਕਰ ਸਾਡੇ ਸਮਾਜ ਦੇ ਸਾਰੇ ਲੋਕ ਇਦਾਂ ਹੀ ਉਪਰਾਲੇ ਕਰਨ ਤਾਂ। ਸਰਕਾਰਾਂ ਤਾਂ ਦੇਖੋ ਨਾਕਾਮੀਆਂ ਹੈ ਸਾਡੀਆਂ, ਪਰ ਜੇ ਲੋਕ ਵੀ ਜਾਗਰੂਕ ਹੋਣ ਤਾਂ। ਦੇਖੋ ਸੜਕ ਤੇ ਕੰਮ ਕਰਦਾ ਵੀਰ, ਇਹ ਸ਼ਾਇਦ ਸੁਪਰਵਾਈਜ਼ਰ ਹੈ, ਇਹਨੂੰ ਇਹਦੇ ਕੋਲੇ ਗਿਆ ਦੋ ਤਿੰਨ ਵਾਰ, ਇਹਨੂੰ ਇੱਥੇ ਲਿਆਂਦਾ ਗਿਆ, ਤਾਂ ਇਹਨਾਂ ਵੱਲੋਂ ਵੀ ਮਜਬੂਰੀਆਂ ਹੁੰਦੀਆਂ, ਤਾਂ ਫਿਰ ਇਹਨੂੰ ਕਿਹਾ ਵੀ ਭਾਈ ਆਪਣੇ ਸੁਪਰਵਾਈਜ਼ਰ ਨੂੰ ਫੋਨ ਕਰ, ਨਹੀਂ ਤਾਂ ਮਤਲਬ ਕੋਈ ਜਿਵੇਂ ਵੀ ਮੇਰਾ ਹੋਇਆ, ਮੈਂ ਇੱਥੇ ਨਹੀਂ ਕੁਝ ਦੱਸਣਾ ਚਾਹੁੰਦਾ। ਫਿਰ ਇਹ ਵੀਰ ਨੇ ਆ ਦੇਖੋ ਮਾਤਾਵਾਂ ਭੇਜੀਆਂ, ਟਰਾਲੀ ਭੇਜੀ ਮਿੱਟੀ ਦੀ, ਨਾਲ ਲੱਗ ਕੇ ਇੱਥੇ ਪੂਰੇ ਗੱਟੇ ਭਰਵਾਏ ਗਏ। ਗੱਟੇ ਭਰਵਾ ਕੇ ਮੋੜੀ ਜਿਹੜੀ ਸੀਗੀ ਉਹਨੂੰ ਵੀ ਸਹੀ ਕੀਤਾ ਗਿਆ। ਤੁਹਾਨੂੰ ਸਾਰਾ ਦਿਖਾਉਣੇ ਅੱਗੇ। ਫਿਰ ਇੰਨੇ ਨੂੰ ਜਦੋਂ ਅਸੀਂ ਇੱਥੇ ਸਾਰਾ ਇਹ ਕੰਮ ਕਰ ਰਹੇ ਸੀਗੇ, ਦੇਖੋ ਆਹ ਦਾਸ ਵੀ ਇੱਥੇ ਖੜਾ ਹੈ। ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਦੇ ਸਾਢੇ ਛੇ ਵਜੇ ਤੱਕ ਦਾਸ ਨੇ ਇੱਥੇ ਡਿਊਟੀ ਨਿਭਾਈ ਕਿ ਕਿਸੇ ਦੀ ਕੋਈ ਜਾਨ ਨਾ ਚਲੀ ਜਾਵੇ, ਕੋਈ ਅਣਜਾਣੇ ਦੇ ਵਿੱਚ ਵੀਰ ਅੰਦਰ ਨਾ ਡਿੱਗ ਪਏ, ਕਿਉਂਕਿ ਉੱਪਰੋਂ ਖੱਡਾ ਬਿਲਕੁਲ ਛੋਟਾ ਦਿਸਦਾ ਸੀ, ਅੰਦਰੋਂ ਘੱਟੋ ਘੱਟ ਛੇ ਫੁੱਟ ਚੌੜਾ ਲੰਮਾ ਤੇ ਛੇ ਫੁੱਟ ਹੀ ਡੂੰਘਾ, ਬਹੁਤ ਇਹ ਥੱਲੇ ਨੂੰ ਖੱਡਾ ਸੀਗਾ। ਆਹ ਦੇਖੋ ਮਾਤਾਵਾਂ ਦੀ ਮਦਦ ਦੇ ਨਾਲ ਆ ਮਿੱਟੀ ਭਰ ਕੇ ਫਿਰ ਗੱਟੇ ਲਾਏ ਗਏ ਇਸ ਤਰੀਕੇ ਦੇ ਨਾਲ। ਤੇ ਫਿਰ ਇੰਨੇ ਨੂੰ ਸਾਡੇ ਇੱਥੇ ਜਿਹੜੇ ਹੈਗੇ ਆ ਇਸ ਜਗ੍ਹਾ ਦੇ ਜਿਹੜੇ ਐਮਸੀ ਹੈ, ਐਮਸੀ ਸਾਹਿਬ ਵੀ ਪਹੁੰਚ ਜਾਂਦੇ ਆ, ਦਿਖਾਉਣੇ ਆ ਤੁਹਾਨੂੰ। ਤਾਂ ਦੋਸਤੋ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਹੁੰਦਾ ਉਹ ਕਈ ਕੀਮਤੀ ਜਾਨਾਂ ਬਚਾ ਸਕਦਾ। ਜਦੋਂ ਕੋਈ ਛੋਟੀ ਚੀਜ਼ ਹੁੰਦੀ ਹੈ, ਅਸੀਂ ਉਹਦੇ ਵਿੱਚ ਉਹਦੇ ਤੇ ਨਾ ਗੌਰ ਨਹੀਂ ਕਰਦੇ, ਖਾਸ ਕਰਕੇ ਜਿਹੜੇ ਨਜ਼ਦੀਕ ਵਾਲੇ ਲੋਕ ਹੁੰਦੇ ਆ। ਮੇਰਾ ਘਰ ਇੱਥੋਂ ਨਜ਼ਦੀਕ ਹੀ ਸੀਗਾ, ਦਾਸ ਇੱਥੋਂ ਦੀ ਲੰਘ ਰਿਹਾ ਸੀਗਾ ਤੇ ਜਦੋਂ ਹੀ ਪਤਾ ਲੱਗਿਆ ਤਾਂ ਇਹ ਜਿਹੜੀ ਪ੍ਰਤੀਕਿਰਿਆ ਜਿਹੜੀ ਇਹ ਸ਼ੁਰੂ ਕੀਤੀ, ਤਾਂ ਇੰਨੇ ਨੂੰ ਅਸੀਂ ਆ ਸਾਰਾ ਕਾਰਵਾਈ ਕਰ ਰਹੇ ਹਾਂ। ਤੇ ਆਹ ਦੇਖੋ ਜੀ ਸਾਡੇ ਇੱਥੇ
ਸਾਡੇ ਐਮਸੀ ਸਾਹਿਬ ਵੀ ਆ ਗਏ ਆ। ਉਧਰ ਲਾਓ ਜੀ, ਇਧਰੋਂ ਸਪੀਡ ਨਾਲ ਬਹੁਤ ਆਉਂਦੇ ਆ।
ਇੱਧਰ ਲਾਓ, ਇੱਧਰਲੇ ਪਾਸੇ ਲਾ ਲਓ।
ਹੋਰ ਸੁਣਾਓ ਜੀ। ਲਓ ਜੀ, ਹੁਣ ਨਹੀਂ ਅਸੀਂ ਛੱਡਦੇ, ਹੁਣ ਅਸੀਂ ਕੁਛ ਨਾ ਕੁਛ ਕਰਕੇ ਹਟਾਂਗੇ। ਸਾਡੇ ਐਮਸੀ ਸਾਹਿਬ ਆ ਗਏ।
ਜਿਹੜਾ ਹੈਗਾ ਐਮਸੀ ਸਾਹਿਬ ਨੂੰ ਕਹਿ ਕੇ ਇੱਥੇ ਮਿੱਟੀ ਦੀ ਟਰਾਲੀ ਮੰਗਾਈ ਗਈ ਤੇ ਮਿੱਟੀ ਦੀ ਟਰਾਲੀ ਮੰਗਾ ਕੇ ਫਿਰ ਅਸੀਂ ਇੱਥੇ ਇਹ ਸਾਰਾ ਜਿਹੜਾ ਟੋਆ ਭਰਿਆ ਆ, ਤੁਹਾਨੂੰ ਅੱਗੇ ਦਿਖਾਉਣ ਲੱਗੇ ਆ। ਇੱਥੇ ਹੁਣ ਸ਼ਾਮ ਦੇ ਤਕਰੀਬਨ ਸਵਾ ਛੇ ਵੱਜ ਚੁੱਕੇ ਆ। ਆ ਜਗ੍ਹਾ ਤੇ ਆ ਦੇਖੋ ਮਿੱਟੀ ਆ ਗਈ। ਆ ਦੇਖੋ, ਅੱਧੋ ਵੱਧ ਮਿੱਟੀ ਦੀ ਜਿਹੜੀ ਟਰਾਲੀ ਆ ਉਸ ਖੱਡੇ ਦੇ ਵਿੱਚ ਪੈ ਗਈ। ਆ ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਟਰਾਲਾ ਇਹ, ਵੱਡਾ ਟਰਾਲਾ ਜਿਹੜੇ ਆਮ ਘਰਾਂ ਦੇ ਵਿੱਚ ਭਰਤ ਪਾਉਂਦੇ ਆ ਉਹ ਟਰਾਲਾ ਹੈ, ਤੇ ਐਡਾ ਵੱਡਾ ਟੋਆ ਸੀਗਾ। ਇਹਦੇ ਵਿੱਚ ਟਰੱਕ, ਕਾਰ, ਮੋਟਰਸਾਈਕਲ ਦਾ ਤਾਂ ਵੱਟੇ ਕੀ ਜਾਣਾ ਸੀਗਾ, ਮੋਟਰਸਾਈਕਲ ਤਾਂ ਵਿੱਚ ਹੀ ਪੂਰਾ ਹੀ ਚਲਾ ਜਾਂਦਾ ਇਹਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ, ਉਹ ਤੋਂ ਬਾਅਦ ਅਸੀਂ ਆਹ ਬੈਰੀਕੇਡ ਲਿਆ ਕੇ ਪੁਲਿਸ ਵਾਲਾ ਲਾ ਕੇ ਉੱਥੇ ਮਿੱਟੀ ਸਾਰਾ ਇਧਰ ਗੱਟੇ ਲਾ ਕੇ, ਤਾਂ ਕਿ ਰਾਤ ਨੂੰ ਕੋਈ ਨੁਕਸਾਨ ਨਾ ਹੋਵੇ। ਜੇਕਰ ਸਾਰੇ ਹੀ ਅਸੀਂ ਆਪਣਾ ਆਲਾ ਦੁਆਲਾ ਦੇਖ ਲਈਏ ਤਾਂ ਕਾਫੀ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ, ਕਿਉਂਕਿ ਅੱਜ ਕੱਲ੍ਹ ਸਾਰੇ ਹੀ ਇਕੱਲੇ ਇਕੱਲੇ ਆ ਤੇ ਇਕੱਲੇ ਇਕੱਲੇ ਨਾ ਵੀ ਹੋਣ, ਕੀਮਤੀ ਜਾਨਾਂ ਬਹੁਤ ਹੈ। ਜਦੋਂ ਕਿਸੇ ਦਾ ਚਲਾ ਜਾਂਦਾ ਤਾਂ ਉਦੋਂ ਪੁੱਛਣ ਵਾਲਾ ਹੁੰਦਾ। ਸਰਕਾਰਾਂ ਨੂੰ ਇਕੱਲੀਆਂ ਨੂੰ ਦੋਸ਼ ਨਾ ਦੇਈਏ ਅਸੀਂ।